ਸੋ ਅੱਜ ਇੱਕ ਪਲੇਇੰਗ ਇਲੈਵਨ ਨੂੰ ਮੈਂ ਸਨਮਾਨਿਤ ਕਰ ਰਿਹਾ, ਮੈਨੂੰ ਬੜੀ ਖੁਸ਼ੀ ਹੈ। ਮੈਂ ਖੁਦ ਸਪੋਰਟਸ ਲਵਰ ਹਾਂ। ਅੱਜ ਬਹੁਤ ਖੁਸ਼ੀ ਦਾ ਮੌਕਾ ਹੈ। ਮੈਂ ਸਾਰਿਆਂ ਤੋਂ ਪਹਿਲਾਂ ਸਾਰਿਆਂ ਦਾ ਸਵਾਗਤ ਕਰਦਾ। ਅੱਜ ਪਹਿਲੀ ਵਾਰ ਇਸ ਮੀਡੀਆ ਸੈਂਟਰ 'ਚ, ਚਾਹੇ ਕਹਿ ਲਓ ਕਿ ਅਸੀਂ ਇਹ ਨਵਾਂ ਬਣਾਇਆ, ਕਿਉਂਕਿ ਜਦੋਂ ਲੋਕ ਆਉਂਦੇ ਸੀ ਮਿਲਣ, ਉਹ ਬਾਹਰ ਆਊਟਡੋਰ 'ਚ ਹੀ ਧੁੱਪ 'ਚ ਜਾਂ ਮੀਂਹ 'ਚ ਜਾਂ ਧੁੰਦਾਂ 'ਚ, ਠੰਡ 'ਚ ਖੜ੍ਹੇ ਰਹਿੰਦੇ ਸੀ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਅਸੀਂ ਉਹ ਦਿਨ ਚੁਣਿਆ ਜਦੋਂ ਸਾਡੇ ਦੇਸ਼ ਦਾ ਝੰਡਾ ਉੱਚਾ ਕਰਨ ਵਾਲੇ ਅੱਜ ਸਾਡੇ ਦਰਮਿਆਨ ਇਸ ਐਡੀਟੋਰੀਅਮ ਦੇ ਵਿੱਚ ਚਰਨ ਪਾ ਰਹੇ ਨੇ। ਖੁਸ਼ੀ ਇਸ ਗੱਲ ਦੀ ਕਿ ਜ਼ਿਆਦਾ ਹੈ ਕਿ ਭਾਰਤ ਦੀ ਹਾਕੀ ਤੇ ਭਾਰਤ ਦੀ ਕ੍ਰਿਕਟ ਟੀਮ ਦੇ ਮੌਜੂਦਾ ਕੈਪਟਨ ਸਾਡੇ ਨਾਲ ਬੈਠੇ ਨੇ, ਹਰਮਨਪ੍ਰੀਤ ਕੌਰ ਮਹਿਲਾ ਟੀਮ ਦੀ ਕੈਪਟਨ, ਤੇ ਹਰਮਨਪ੍ਰੀਤ ਜਿਹੜਾ ਮੁੰਡਾ ਸਾਡਾ ਡਰੈਗ ਫਲਿੱਕਰ ਤੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ। ਸੋ ਅਸੀਂ ਅੱਜ ਤੁਹਾਨੂੰ ਡੀਐਸਪੀ ਲਾ ਕੇ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਹੇ ਹਾਂ। ਤੁਹਾਨੂੰ ਤਾਂ ਮਾਣ ਮਹਿਸੂਸ ਹੋਊਗਾ ਹੀ ਕਿ ਸਾਡੀ ਗਵਰਨਮੈਂਟ ਨੇ ਸਾਨੂੰ ਆਹ ਆਹ ਕੁਝ ਦਿੱਤਾ, ਪਰ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਪੰਜਾਬ ਦੇ ਜਿਹੜੇ ਹੀਰੇ ਨੇ, ਅਸੀਂ ਉਹਨਾਂ ਦੀ ਚਮਕ ਕਿਤੇ ਕਿਸੇ ਲੈਵਲ ਤੇ ਫਿੱਕੀ ਨਹੀਂ ਪੈਣ ਦੇਣੀ।
ਗਵਰਨਮੈਂਟ ਸਾਨੂੰ ਇੰਨਾ ਸਪੋਰਟ ਕਰ ਰਹੀ ਹੈ ਔਰ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਅਸੀਂ ਜਿੰਨਾ ਹੋ ਸਕੇ ਬਾਕੀ ਜਨਰੇਸ਼ਨ ਨੂੰ ਵੀ ਪ੍ਰਮੋਟ ਕਰੀਏ।
ਜੀ ਬਿਲਕੁਲ, ਮੈਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਏਸ਼ੀਅਨ ਗੇਮ ਦਾ ਜਦੋਂ ਗੋਲਡ ਆਇਆ ਸੀ, ਡੀਐਸਪੀ ਦਾ ਅਨਾਉਂਸ ਕੀਤਾ ਗਿਆ ਸੀ ਤੇ ਪਰ ਡਿਲੇ ਹੁੰਦਾ ਹੁੰਦਾ ਹੁਣ ਤੱਕ ਹੁੰਦਾ ਅ, ਰਹਿੰਦਾ ਗਿਆ ਕੰਮ। ਤੇ ਮੈਂ ਸਪੈਸ਼ਲੀ thanks ਕਰਨਾ ਚਾਹੂੰਗਾ ਮੀਤ ਹੇਅਰ ਸਰ, ਸਾਡੇ ਸਪੋਰਟਸ ਮਿਨਿਸਟਰ, ਸੀਐਮ ਸਰ, ਜਿਨ੍ਹਾਂ ਨੇ ਆਪਣੀਆਂ ਐਫਰਟਸ ਕੀਤੀਆਂ ਤੇ ਅ, ਮੇਰੀ ਜੋ ਫਾਈਲ ਫਸੀ ਹੋਈ ਸੀ ਉਹਨੂੰ ਕਢਵਾਇਆ।
ਇਸ ਟਾਈਮ ਅਸੀਂ ਬਹੁਤ ਹੀ ਮਾਣ ਮਹਿਸੂਸ ਕਰ ਰਹੇ ਹਾਂ। ਸਾਡੀ ਫੈਮਿਲੀਜ਼ ਦੇ ਬਹੁਤ ਸੈਕਰੀਫਾਈਸ ਹੈ, ਹਰ ਇੱਕ ਸਪੋਰਟਸ ਪਰਸਨ ਦੇ ਪਿੱਛੇ ਫੈਮਿਲੀਜ਼ ਦਾ ਬਹੁਤ ਸੈਕਰੀਫਾਈਸ ਹੁੰਦਾ। ਸੋ ਉਸ ਦੇ ਬਾਅਦ ਵਿੱਚ ਜੇ ਅਸੀਂ ਕੋਈ ਮੁਕਾਮ ਹਾਸਲ ਕਰਦੇ ਹਾਂ ਤੇ ਸਰਕਾਰ ਸਾਨੂੰ ਰੈਕੋਗਨਾਈਜ਼ ਕਰਦੀ ਹੈ, ਤੇ ਉਸ ਨਾਲ ਸਾਡੀ ਹੋਰ ਹੌਸਲਾ ਅਫਜ਼ਾਈ ਵੱਲ ਵੱਧਦੀ ਹੈ ਤੇ ਅਗਲੇ ਜੋ ਨੌਜਵਾਨ ਪੀੜ੍ਹੀ ਉਹਨਾਂ ਦੀ ਵੀ ਹੌਸਲਾ ਅਫਜ਼ਾਈ ਵੱਧਦੀ ਹੈ।
ਸੋ ਮੈਨੂੰ ਉਮੀਦ ਹੈ ਕਿ ਮੇਰੇ ਸਾਹਮਣੇ ਬੈਠੇ ਮੇਰੇ ਪੰਜਾਬ ਦਾ ਖਜ਼ਾਨਾ ਜਿਹੜਾ, ਹੀਰੇ ਜਿਹੜੇ ਨੇ, ਉਹ ਤੁਸੀਂ ਵੀ ਉਦੋਂ ਹੀ ਹਾਕੀ ਟੀਮ 'ਚੋਂ ਜਦੋਂ ਮੈਂ ਪੰਜਾਬ ਸਰਕਾਰ ਦੀ ਟੀਮ 'ਚ ਹਾਂ, ਤੇ ਤੁਸੀਂ ਵੀ ਕਪਤਾਨ ਹੋ, ਮੈਂ ਵੀ ਪੰਜਾਬ ਸਰਕਾਰ ਦੀ ਟੀਮ ਦਾ ਕਪਤਾਨ ਹਾਂ। ਸੋ ਜਦੋਂ ਆਪਾਂ ਸਾਰੇ ਕਪਤਾਨ ਇਕੱਠੇ ਹੋ ਜਾਵਾਂਗੇ, ਕੋਈ ਦੁਨੀਆ 'ਚ ਮਾਈ ਦਾ ਲਾਲ ਐਸਾ ਬੰਦਾ ਨਹੀਂ ਜਿਹੜਾ ਪੰਜਾਬ ਨੂੰ ਰੋਕ ਸਕੇ ਨੰਬਰ ਵਨ ਸਟੇਟ ਬਣਨ ਤੋਂ।